ਆਹ 11 ਪੰਜਾਬੀ MP ਬਣੇ ਨੇ UK ਦੇ ਵਿੱਚ ਲੇਬਰ ਪਾਰਟੀ ਦੇ। ਲੇਬਰ ਪਾਰਟੀ ਜਿੱਤੀ ਹੈ 14 ਸਾਲਾਂ ਬਾਅਦ। ਪੰਜਾਬੀਓ, ਇਹ ਵੀਡੀਓ ਹਰ ਇੱਕ ਗਰੁੱਪ ਦੇ ਵਿੱਚ ਸ਼ੇਅਰ ਕਰਨੀ ਆਪਣੀ ਜ਼ਿੰਮੇਵਾਰੀ ਸਮਝ ਕੇ। ਜਿਹੜੇ ਇਹ 11 ਪੰਜਾਬੀਆਂ ਨੇ ਝੰਡੇ ਗੱਡੇ ਨੇ, ਆਪਣੀ ਮਿਹਨਤ ਦੇ ਨਾਲ ਬਗਾਨੇ ਮੁਲਕ ਦੇ ਵਿੱਚ MP ਬਣੇ ਨੇ। ਲੋਕਾਂ ਨੇ ਇਹਨਾਂ ਤੇ ਭਰੋਸਾ ਜਤਾਇਆ ਤੇ ਆਪੋ ਆਪਣੇ ਹਲਕੇ ਤੋਂ ਇਹਨਾਂ ਨੂੰ 10,000 ਤੋਂ ਵੱਧ ਵੋਟਾਂ ਦੇ ਨਾਲ ਕੱਲਾ-ਕੱਲਾ MP ਜਿੱਤਿਆ ਆ। ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਚਰਚਾ ਦੇ ਵਿੱਚ ਰਹਿੰਦੇ ਨੇ ਤਰਮਨਜੀਤ ਸਿੰਘ ਢੇਸੀ, ਜਿਨ੍ਹਾਂ ਨੂੰ ਤੁਸੀਂ ਅਕਸਰ ਵੀਡੀਓਆਂ ਦੇ ਵਿੱਚ ਦੇਖਿਆ ਹੋਊਗਾ। ਇਹ ਹਮੇਸ਼ਾ ਪੰਜਾਬ ਦੇ, ਇੰਡੀਆ ਦੇ ਹੱਕਾਂ ਦੀ ਗੱਲਬਾਤ ਕਰਦੇ ਰਹਿੰਦੇ ਨੇ, ਪਾਰਲੀਮੈਂਟ ਦੇ ਵਿੱਚ ਮੁੱਦੇ ਉਠਾਉਂਦੇ ਰਹਿੰਦੇ ਨੇ। ਤਨ ਢੇਸੀ ਇਹਨਾਂ ਨੂੰ ਸ਼ਾਰਟ ਨਾਮ ਇਹਨਾਂ ਦਾ ਲਿਆ ਜਾਂਦਾ ਆ ਤੇ ਤਨ ਢੇਸੀ ਜਲੰਧਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਤਕਰੀਬਨ ਇਹਨਾਂ ਦੀ ਉਮਰ 9 ਸਾਲ ਦੀ ਸੀ ਜਦੋਂ ਇਹ UK ਦੇ ਵਿੱਚ ਚੱਲ ਗਏ ਸੀ। 2007 ਦੇ ਵਿੱਚ ਇਹਨਾਂ ਨੇ ਕੌਂਸਲਰ ਦੀ ਚੋਣ ਲੜੀ। 2011 ਦੇ ਵਿੱਚ ਇਹਨਾਂ ਨੇ ਮੇਅਰ ਦੀ ਚੋਣ ਲੜੀ, ਯਾਨੀ ਕਿ ਜਿੱਤ ਪ੍ਰਾਪਤ ਕੀਤੀ। ਪਹਿਲਾਂ ਕੌਂਸਲਰ ਬਣੇ, ਫਿਰ ਇਹ ਮੇਅਰ ਬਣੇ ਜਿੱਤ ਕੇ। 2017 ਦੇ ਵਿੱਚ ਫਿਰ ਜਿੱਤ ਪ੍ਰਾਪਤ ਕੀਤੀ ਤੇ ਸੰਸਦ ਦੇ ਵਿੱਚ ਗਏ। 2019 ਦੇ ਵਿੱਚ ਫਿਰ ਜਿੱਤੇ, ਫਿਰ ਇਹ ਸੰਸਦ ਦੇ ਵਿੱਚ ਗਏ। ਇਸ ਵਾਰ ਫਿਰ ਇਹਨਾਂ ਨੂੰ 14,666 ਵੋਟਾਂ ਪਈਆਂ ਨੇ, ਜਿੱਤ ਪ੍ਰਾਪਤ ਕੀਤੀ ਆ। ਉਸ ਤੋਂ ਬਾਅਦ ਚਰਚੇ ਨੇ ਪ੍ਰੀਤ ਕੌਰ ਗਿੱਲ ਜੀ ਦੇ, ਜਿਹੜੇ ਕਿ ਜਲੰਧਰ ਦੇ ਪਿੰਡ ਜਮਸ਼ੇਰ ਦੇ ਰਹਿਣ ਵਾਲੇ ਨੇ। 2017 ਦੇ ਵਿੱਚ ਇਹ ਪਹਿਲੀ ਵਾਰ MP ਬਣੇ ਸੀ ਤੇ ਪਹਿਲੀ ਸਿੱਖ ਔਰਤ ਸੀ UK ਦੇ ਵਿੱਚ MP ਬਣਨ ਵਾਲੀ, ਤੇ ਇਸ ਵਾਰ ਫਿਰ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਤਕਰੀਬਨ 11 ਪੰਜਾਬੀ ਨੇ ਜਿਹੜੇ ਜਿੱਤੇ ਨੇ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਤੇ ਤੁਹਾਨੂੰ ਡਿਟੇਲਾਂ ਦੇਣ ਲੱਗ ਗਿਆ, ਵੀਡੀਓ ਬਹੁਤ ਲੰਮੀ ਹੋ ਜਾਣੀ ਆ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਪੰਜਾਬੀਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਤਾਂ ਜੋ ਵੱਧ ਤੋਂ ਵੱਧ ਪੰਜਾਬੀ ਮੋਟੀਵੇਟ ਹੋ ਸਕਣ ਆਪਣੇ ਪੰਜਾਬੀਆਂ ਦੀ ਟੌਰ ਦੇਖ ਕੇ। ਬਹੁਤ ਬਹੁਤ ਸ਼ੁਕਰੀਆ।